ਇੱਕ ਪਿੰਡ ਦੇ ਨੇੜੇ ਹੀ ਇੱਕ ਮੇਲਾ ਲੱਗਦਾ ਹੈ। ਉਸ ਪਿੰਡ ਵਿੱਚ ਇੱਕ ਬਜ਼ੁਰਗ ਔਰਤ ਆਪਣੀ ਵਿਧਵਾ ਧੀ ਦੇ ਨਾਲ ਰਹਿ ਰਹੀ ਸੀ। ਮੇਲਾ ਦੇਖਣ ਆਇਆ ਇੱਕ ਵਿਅਕਤੀ ਉਹਨਾਂ ਦੇ ਘਰ ਇੱਕ ਰਾਤ ਲਈ ਰੁਕਦਾ ਹੈ। ਅਗਲੇ ਦਿਨ ਮੇਲਾ ਦੇਖਣ ਤੋਂ ਬਾਅਦ ਜਿਵੇਂ ਹੀ ਉਹ ਵਿਅਕਤੀ ਉੱਥੋਂ ਜਾਣ ਵਾਲਾ ਹੁੰਦਾ ਹੈ, ਤਾਂ ਉਹ ਵਾਪਸ ਬਜ਼ੁਰਗ ਔਰਤ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਕਹਿਣ ਲੱਗਦਾ ਹੈ ਕਿ ਮਾਤਾ ਜੀ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੁਸੀਂ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰਵਾ ਦਿਓ। ਇਹ ਸੁਣ ਕੇ ਉਹ ਬਜ਼ੁਰਗ ਔਰਤ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਇਹ ਕੀ ਕਹਿ ਰਿਹਾ ਹੈ, ਕੌਣ ਸੀ ਇਹ ਵਿਅਕਤੀ ਤੇ ਕਿਉਂ ਉਹ ਉਹਦੀ ਵਿਧਵਾ ਧੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੂਰਜ ਨਾਮ ਦਾ ਵਿਅਕਤੀ ਰਹਿੰਦਾ ਹੈ। ਸੂਰਜ ਦਾ ਵਿਆਹ ਥੋੜ੍ਹਾ ਚਿਰ ਪਹਿਲਾਂ ਹੀ ਹੋਇਆ ਸੀ। ਉਹ ਆਪਣੀ ਪਤਨੀ ਤੇ ਮਾਤਾ-ਪਿਤਾ ਨਾਲ ਇਸੇ ਪਿੰਡ ਵਿੱਚ ਰਹਿੰਦਾ ਹੈ। ਸੂਰਜ ਪਸ਼ੂਆਂ ਦਾ ਵਪਾਰ ਕਰਦਾ ਸੀ। ਉਹਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਇੱਕ ਦਿਨ ਸੂਰਜ ਦੀ ਘਰਵਾਲੀ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਥੋੜ੍ਹੇ ਦਿਨ ਬਿਮਾਰ ਰਹਿਣ ਤੋਂ ਬਾਅਦ ਹੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਹੈ। ਸੂਰਜ ਦੇ ਵਿਆਹ ਨੂੰ ਅਜੇ 1.5 ਸਾਲ ਹੀ ਹੋਇਆ ਸੀ ਜਦੋਂ ਉਸ ਦੀ ਘਰਵਾਲੀ ਦੀ ਮੌਤ ਹੋ ਗਈ। ਪਤਨੀ ਦੀ ਮੌਤ ਤੋਂ ਬਾਅਦ ਉਹ ਬਹੁਤ ਜ਼ਿਆਦਾ ਪਰੇਸ਼ਾਨ ਤੇ ਦੁਖੀ ਰਹਿਣ ਲੱਗਦਾ ਹੈ। ਉਹ ਦਿਨ ਰਾਤ ਆਪਣੀ ਘਰਵਾਲੀ ਨੂੰ ਯਾਦ ਕਰਦਾ ਰਹਿੰਦਾ ਹੈ। ਮਾਂ-ਪਿਓ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੇ ਹਨ। ਸੂਰਜ ਉਹਨਾਂ ਨੂੰ ਕਹਿੰਦਾ ਹੈ ਕਿ ਹੌਲੀ-ਹੌਲੀ ਸਭ ਕੁਝ ਠੀਕ ਹੋ ਜੂ, ਤੁਸੀਂ ਮੇਰੀ ਫਿਕਰ ਨਾ ਕਰੋ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਹੁਣ ਸੂਰਜ ਆਪਣੇ ਕੰਮ ਧੰਦੇ ਵਿੱਚ ਜ਼ਿਆਦਾ ਵਿਅਸਤ ਰਹਿਣ ਲੱਗ ਗਿਆ ਸੀ। ਘਰ ਦੇ ਉਸ ਨੂੰ ਦੂਜਾ ਵਿਆਹ ਕਰਵਾਉਣ ਲਈ ਕਹਿੰਦੇ ਨੇ, ਪਰ ਉਹ ਮਨ੍ਹਾ ਕਰ ਦਿੰਦਾ ਹੈ। ਉਹ ਉਹਨਾਂ ਦੀ ਗੱਲ ਹੀ ਨਹੀਂ ਮੰਨਦਾ। ਸੂਰਜ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਸੀ। ਉਹ ਚਾਹੁੰਦੇ ਸੀ ਕਿ ਪੁੱਤ ਦਾ ਘਰ ਵਸ ਜਾਵੇ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਇੱਕ ਦਿਨ ਸੂਰਜ ਦਾ ਪਿਓ ਉਸ ਨੂੰ ਇੱਕ ਪਿੰਡ ਵਿੱਚ ਭੇਜਦਾ ਹੈ, ਜਿਹੜਾ ਕਿ ਉੱਥੋਂ 40 ਕੁ ਕਿਲੋਮੀਟਰ ਦੂਰ ਸੀ। ਅਸਲ ਵਿੱਚ ਉਸ ਪਿੰਡ ਦੇ ਇੱਕ ਵਿਅਕਤੀ ਨੇ ਉਹਨਾਂ ਤੋਂ ਇੱਕ ਪਸ਼ੂ ਖਰੀਦਿਆ ਸੀ, ਜਿਸ ਦੇ ਪੈਸੇ ਲੈਣੇ ਅਜੇ ਰਹਿੰਦੇ ਸਨ। ਇਸੇ ਲਈ ਸੂਰਜ ਦਾ ਪਿਓ ਉਸ ਨੂੰ ਮੋਟਰਸਾਈਕਲ ਉੱਤੇ ਉਸ ਪਿੰਡ ਵਿੱਚ ਜਾਣ ਲਈ ਕਹਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਉੱਥੇ ਜਾ ਕੇ ਉਹਨਾਂ ਤੋਂ ਪੈਸੇ ਲੈ ਆ। ਸੂਰਜ ਆਪਣਾ ਮੋਟਰਸਾਈਕਲ ਕੱਢਦਾ ਹੈ ਤੇ ਸਿੱਧਾ ਉਸ ਪਿੰਡ ਵਿੱਚ ਪਹੁੰਚ ਜਾਂਦਾ ਹੈ ਜਿੱਥੋਂ ਉਹਨੇ ਪੈਸੇ ਲੈਣੇ ਸੀ। ਉਹ ਵਿਅਕਤੀ ਤੋਂ ਪੈਸੇ ਲੈ ਕੇ ਵਾਪਸ ਆਪਣੇ ਘਰ ਆਉਣ ਲੱਗਦਾ ਹੈ, ਪਰ ਉਦੋਂ ਤੱਕ ਸੂਰਜ ਆਪਣੇ ਇੱਕ ਦੋਸਤ ਨੂੰ ਮਿਲਣ ਬਾਰੇ ਸੋਚਦਾ ਹੈ, ਜਿਹੜਾ ਇਸ ਪਿੰਡ ਦੇ ਨੇੜੇ ਹੀ ਰਹਿੰਦਾ ਸੀ। ਉਹ ਸੋਚਦਾ ਹੈ ਕਿ ਇੰਨੀ ਦੂਰ ਆਇਆ ਤਾਂ ਹਾਂ, ਆਪਣੇ ਦੋਸਤ ਨੂੰ ਵੀ ਮਿਲ ਕੇ ਜਾਵਾਂਗਾ। ਜਦੋਂ ਸੂਰਜ ਆਪਣੇ ਦੋਸਤ ਦੇ ਘਰੇ ਪਹੁੰਚਦਾ ਹੈ ਤਾਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਉਹਦਾ ਦੋਸਤ ਤਾਂ ਕਈ ਮਹੀਨੇ ਪਹਿਲਾਂ ਹੀ ਇਹ ਘਰ ਛੱਡ ਕੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਗਿਆ ਹੈ।
ਇਸ ਤੋਂ ਬਾਅਦ ਸੂਰਜ ਉੱਥੋਂ ਵਾਪਸ ਆ ਜਾਂਦਾ ਹੈ। ਉਦੋਂ ਤੱਕ ਦੁਪਹਿਰ ਹੋ ਗਈ ਸੀ ਤੇ ਦੁਪਹਿਰ ਦੇ 2 ਵੱਜ ਚੁੱਕੇ ਸਨ। ਗਰਮੀ ਵੀ ਬਹੁਤ ਵੱਧ ਗਈ ਸੀ। ਰਾਜਸਥਾਨ ਵਿੱਚ ਗਰਮੀ ਉਂਝ ਹੀ ਜ਼ਿਆਦਾ ਹੁੰਦੀ ਹੈ। ਦੁਪਹਿਰੇ 2 ਵਜੇ ਆਪਣੇ ਮੋਟਰਸਾਈਕਲ ਤੇ ਪਿੰਡ ਵੱਲ ਉਹ ਜਾਣ ਤਾਂ ਲੱਗਦਾ ਹੈ। ਉਸ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਮੋਟਰਸਾਈਕਲ ਉੱਤੇ ਗਰਮ ਹਵਾਵਾਂ ਉਸ ਨੂੰ ਜ਼ਿਆਦਾ ਹੀ ਲੱਗ ਰਹੀਆਂ ਸਨ, ਕਿਉਂਕਿ ਜੂਨ ਦਾ ਮਹੀਨਾ ਸੀ ਤੇ ਇਸ ਮਹੀਨੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਸੂਰਜ ਅਜੇ ਮਸਾਂ 8-10 ਕਿਲੋਮੀਟਰ ਹੀ ਆਪਣੇ ਮੋਟਰਸਾਈਕਲ ਤੇ ਗਿਆ ਹੈ, ਜਦੋਂ ਉਹ ਇੱਕ ਪਿੰਡ ਵਿੱਚੋਂ ਦੀ ਲੰਘਣ ਲੱਗਦਾ ਹੈ ਤੇ ਪਿੰਡ ਦੇ ਬਾਹਰ ਬਣੇ ਇੱਕ ਘਰ ਦੇ ਅੱਗੇ ਦਰਖਤ ਲੱਗਿਆ ਹੋਇਆ ਸੀ ਤੇ ਬੈਠਣ ਲਈ ਜਗ੍ਹਾ ਵੀ ਬਣੀ ਹੋਈ ਸੀ। ਉਸ ਦਰਖਤ ਦੀ ਛਾਂ ਕਾਫੀ ਸੰਘਣੀ ਸੀ। ਸੂਰਜ ਉੱਥੇ ਖੜ੍ਹ ਕੇ ਥੋੜ੍ਹਾ ਟਾਈਮ ਦਮ ਲੈਣ ਦਾ ਫੈਸਲਾ ਕਰਦਾ ਹੈ। ਸੂਰਜ ਆਪਣਾ ਮੋਟਰਸਾਈਕਲ ਖੜ੍ਹਾ ਕੇ ਉੱਥੇ ਦਮ ਲੈਣ ਲੱਗਦਾ ਹੈ। ਉਸ ਘਰ ਵਿੱਚ ਇੱਕ ਵਿਧਵਾ ਕੁੜੀ ਆਪਣੇ ਬਜ਼ੁਰਗ ਮਾਂ ਨਾਲ ਰਹਿੰਦੀ ਹੈ। ਉਹ ਆਪਣੇ ਘਰ ਵਿਖੇ ਮੋਟਰਸਾਈਕਲ ਦੀ ਆਵਾਜ਼ ਸੁਣਦੀ ਹੈ ਤਾਂ ਗੇਟ ਦੇ ਬਾਹਰ ਆ ਕੇ ਦੇਖਣ ਲੱਗਦੀ ਹੈ। ਬਾਹਰ ਦਰਖਤ ਥੱਲੇ ਇੱਕ ਜਵਾਨ ਮੁੰਡਾ ਬੈਠਾ ਹੋਇਆ ਸੀ। ਉਸ ਕੁੜੀ ਦਾ ਨਾਮ ਕਿਰਨ ਸੀ। ਕਿਰਨ ਸੂਰਜ ਦੇ ਕੋਲ ਆਉਂਦੀ ਹੈ ਤੇ ਆ ਕੇ ਉਹਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕੌਣ ਹੋ ਤੇ ਇੱਥੇ ਕਿਉਂ ਬੈਠੇ ਹੋ? ਸੂਰਜ ਕਿਰਨ ਵੱਲ ਦੇਖਦਾ ਹੈ ਤਾਂ ਦੇਖਦਾ ਹੀ ਰਹਿ ਜਾਂਦਾ ਹੈ, ਕਿਉਂਕਿ ਉਹ ਬਹੁਤ ਸੋਹਣੀ ਸੀ। ਉਹ ਕਿਰਨ ਨੂੰ ਕਹਿੰਦਾ ਹੈ ਕਿ ਮੈਂ ਤਾਂ ਇੱਕ ਮੁਸਾਫਰ ਹਾਂ, ਇੱਥੋਂ ਥੋੜ੍ਹੀ ਦੂਰ ਜਾਣਾ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਇਸੇ ਲਈ ਮੈਂ ਦਮ ਲੈਣ ਲਈ ਇੱਥੇ ਮੋਟਰਸਾਈਕਲ ਰੋਕ ਦਿੱਤੀ। ਇਹ ਸੁਣ ਕੇ ਕਿਰਨ ਚੁੱਪਚਾਪ ਉੱਥੋਂ ਵਾਪਸ ਆਉਣ ਲੱਗਦੀ ਹੈ, ਪਰ ਸੂਰਜ ਉਸ ਨੂੰ ਆਵਾਜ਼ ਦੇ ਕੇ ਰੋਕ ਲੈਂਦਾ ਹੈ ਤੇ ਉਸ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਪਾਣੀ ਮਿਲ ਸਕਦਾ ਹੈ? ਮੈਨੂੰ ਬਹੁਤ ਜ਼ਿਆਦਾ ਤੇਹ ਲੱਗੀ ਹੋਈ ਹੈ। ਇਹ ਸੁਣ ਕੇ ਕਿਰਨਾ ਕਹਿਣ ਲੱਗਦੀ ਹੈ ਕਿ ਠੀਕ ਹੈ, ਮੈਂ ਪਾਣੀ ਲੈ ਕੇ ਆਉਣੀ ਹਾਂ, ਤੁਸੀਂ ਇੱਥੇ ਬੈਠੋ ਤੇ ਆਰਾਮ ਕਰੋ। ਕਿਰਨ ਪਾਣੀ ਲੈ ਕੇ ਜਿਵੇਂ ਹੀ ਬਾਹਰ ਨਿਕਲਣ ਵਾਲੀ ਹੁੰਦੀ ਹੈ ਤਾਂ ਉਸ ਦੀ ਮਾਂ ਉਹਨੂੰ ਟੋਕ ਦਿੰਦੀ ਹੈ। ਉਹ ਉਸ ਨੂੰ ਪੁੱਛਣ ਲੱਗਦੀ ਹੈ ਕਿ ਕੌਣ ਹੈ ਬਾਹਰ ਤੇ ਤੂੰ ਕਿਹਦੇ ਲਈ ਪਾਣੀ ਲੈ ਕੇ ਜਾ ਰਹੀ ਹੈ? ਕਿਰਨ ਆਪਣੀ ਮਾਂ ਨੂੰ ਦੱਸਦੀ ਹੈ ਕਿ ਬਾਹਰ ਕੋਈ ਰਾਹ ਵਿੱਚ ਜਾਂਦਾ ਖੜ੍ਹ ਗਿਆ, ਗਰਮੀ ਦੇ ਕਾਰਨ ਉਹ ਆਪਣੇ ਦਰਖਤ ਥੱਲੇ ਬੈਠ ਕੇ ਦਮ ਲੈ ਰਿਹਾ ਹੈ, ਉਸਨੇ ਪਾਣੀ ਪੀਣਾ ਸੀ। ਇਹ ਸੁਣ ਕੇ ਕਿਰਨ ਦੀ ਮਾਂ ਕਹਿੰਦੀ ਹੈ ਕਿ ਉਸ ਆਦਮੀ ਨੂੰ ਜੇ ਜ਼ਿਆਦਾ ਹੀ ਗਰਮੀ ਲੱਗ ਰਹੀ ਹੈ ਤਾਂ ਤੂੰ ਉਹਨੂੰ ਕਹਿ ਦੇ ਕਿ ਬੈਠਕ ਵਿੱਚ ਬਹਿ ਕੇ ਆਰਾਮ ਕਰ ਲਵੇ, ਸਿਖਰ ਦੁਪਹਿਰਾ ਹੈ। ਕਿਰਨਾ ਪਾਣੀ ਲੈ ਕੇ ਸੂਰਜ ਕੋਲ ਆਉਂਦੀ ਹੈ ਤੇ ਉਸ ਨੂੰ ਪਾਣੀ ਪਿਆ ਕੇ ਕਹਿੰਦੀ ਹੈ, ਉਹ ਉਹਨੂੰ ਕਹਿਣ ਲੱਗਦੀ ਹੈ ਕਿ ਜੇ ਤੁਸੀਂ ਆਰਾਮ ਕਰਨਾ ਹੈ ਤਾਂ ਸਾਡੀ ਬੈਠਕ ਵਿੱਚ ਆਰਾਮ ਕਰ ਸਕਦੇ ਹੋ, ਗਰਮੀ ਬਹੁਤ ਜ਼ਿਆਦਾ ਹੈ, ਉੱਥੇ ਤੁਹਾਨੂੰ ਆਰਾਮ ਮਿਲੇਗਾ, ਤੁਸੀਂ ਗਰਮੀ ਵਿੱਚ ਸਫ਼ਰ ਕਰਕੇ ਬਿਮਾਰ ਹੋ ਸਕਦੇ ਹੋ, ਮੇਰੀ ਮਾਂ ਨੇ ਕਿਹਾ ਕਿ ਤੁਸੀਂ ਬੈਠਕ ਵਿੱਚ ਆਰਾਮ ਕਰ ਸਕਦੇ ਹੋ। ਇਹ ਸਭ ਕੁਝ ਸੂਰਜ ਨੂੰ ਵੀ ਠੀਕ ਹੀ ਲੱਗਦਾ ਹੈ। ਉਹ ਬੈਠਕ ਵਿੱਚ ਆਰਾਮ ਕਰਨ ਲੱਗਦਾ ਹੈ। ਕਿਰਨ ਆਪਣੀ ਮਾਂ ਦੇ ਕੋਲ ਅੰਦਰ ਚਲੀ ਜਾਂਦੀ ਹੈ। ਬੈਠਕ ਵਿੱਚ ਕੂਲਰ ਲੱਗਿਆ ਹੋਇਆ ਸੀ ਤੇ ਕੂਲਰ ਦੀ ਠੰਡੀ ਠੰਡੀ ਹਵਾ ਵਿੱਚ ਸੂਰਜ ਨੂੰ ਨੀਂਦ ਆ ਜਾਂਦੀ ਹੈ। ਗਰਮੀ ਤੇ ਥਕਾਵਟ ਦੀ ਵਜ੍ਹਾ ਕਰਕੇ ਉਸ ਨੂੰ ਬਹੁਤ ਜ਼ਿਆਦਾ ਗਹਿਰੀ ਨੀਂਦ ਆਉਂਦੀ ਹੈ ਤੇ ਸ਼ਾਮ ਦੇ 7 ਵਜੇ ਤੱਕ ਉਹ ਸੁੱਤਾ ਹੀ ਰਹਿੰਦਾ ਹੈ।
ਕਿਰਨ ਅਤੇ ਉਸ ਦੀ ਮਾਂ ਨੇ ਵੀ ਸੂਰਜ ਨੂੰ ਉਠਾਇਆ ਹੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਤਾਂ ਇਹ ਲੱਗਦਾ ਸੀ ਕਿ ਇਹਦੇ ਕੋਲ ਆਪਣਾ ਮੋਟਰਸਾਈਕਲ ਹੈ, ਇਹ ਆਪਣੇ ਆਪ ਚਲਾ ਜਾਵੇਗਾ। ਜਦੋਂ ਸੂਰਜ ਨੂੰ ਜਾਗ ਆਉਂਦੀ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਹੁਣ ਥੋੜ੍ਹਾ-ਥੋੜ੍ਹਾ ਹਨੇਰਾ ਵੀ ਹੋਣ ਲੱਗ ਗਿਆ ਸੀ। ਸੂਰਜ ਜਿਵੇਂ ਹੀ ਆਪਣਾ ਫੋਨ ਚੱਕਦਾ ਹੈ ਤਾਂ ਦੇਖਦਾ ਹੈ ਕਿ ਫੋਨ ਵਿੱਚ ਉਹਦੇ ਪਿਓ ਦੀਆਂ ਬਹੁਤ ਸਾਰੀਆਂ ਮਿਸ ਕਾਲਾਂ ਆਈਆਂ ਹੋਈਆਂ ਸਨ, ਕਿਉਂਕਿ ਸੂਰਜ ਨੇ ਸੌਣ ਤੋਂ ਪਹਿਲਾਂ ਫੋਨ ਨੂੰ ਸਾਇਲੈਂਟ ਕਰ ਦਿੱਤਾ ਸੀ, ਇਸ ਕਰਕੇ ਉਹਨੂੰ ਫੋਨ ਆਉਣ ਦਾ ਪਤਾ ਹੀ ਨਹੀਂ ਲੱਗਿਆ। ਇਹ ਦੇਖ ਕੇ ਸੂਰਜ ਆਪਣੇ ਘਰੇ ਫੋਨ ਕਰਦਾ ਹੈ ਤੇ ਆਪਣੇ ਪਿਓ ਨੂੰ ਦੱਸਦਾ ਹੈ ਕਿ ਮੈਂ ਠੀਕ ਹਾਂ, ਰਸਤੇ ਵਿੱਚ ਆਰਾਮ ਕਰਨ ਲਈ ਰੁਕ ਗਿਆ ਸੀ, ਇਸੇ ਕਰਕੇ ਲੇਟ ਹੋ ਗਿਆ। ਪਿਓ ਸੂਰਜ ਨੂੰ ਕਹਿਣ ਲੱਗਦਾ ਹੈ ਕਿ ਅਸੀਂ ਤਾਂ ਬਹੁਤ ਪਰੇਸ਼ਾਨ ਹੋ ਗਏ ਸੀ, ਤੂੰ ਫੋਨ ਹੀ ਨਹੀਂ ਸੀ ਚੁੱਕ ਰਿਹਾ। ਸੂਰਜ ਸਾਰੀ ਗੱਲ ਦੱਸਦਾ ਹੈ। ਸੂਰਜ ਦਾ ਪਿਓ ਉਸ ਨੂੰ ਕਹਿੰਦਾ ਹੈ ਕਿ ਤੇਰੇ ਕੋਲ ਹੁਣ ਰੁਪਏ ਵੀ ਨੇ ਤੇ ਹੁਣ ਤਾਂ ਰਾਤ ਵੀ ਹੋਣ ਵਾਲੀ ਹੈ, ਤੂੰ ਰਾਤ ਨੂੰ ਨਾ ਆ, ਸੁਬਾਹ ਜਲਦੀ ਆ ਜਾਵੀਂ, ਕਿਉਂਕਿ ਰਾਹ ਵਿੱਚ ਲੁੱਟ ਖੋਹ ਦਾ ਖਤਰਾ ਹੈ। ਇਹ ਗੱਲ ਸੁਣ ਕੇ ਸੂਰਜ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਇਸ ਪਿੰਡ ਵਿੱਚ ਤਾਂ ਮੇਰਾ ਕੋਈ ਜਾਣ ਪਹਿਚਾਣ ਵਾਲਾ ਵੀ ਨਹੀਂ, ਫਿਰ ਮੈਂ ਇੱਥੇ ਕਿਹਦੇ ਘਰ ਰਹਿ ਸਕਦਾ? ਸੂਰਜ ਦਾ ਪਿਓ ਉਸ ਨੂੰ ਕਹਿਣ ਲੱਗਦਾ ਹੈ ਕਿ ਮੇਰਾ ਇੱਕ ਜਾਣ ਪਛਾਣ ਵਾਲਾ ਇਸੇ ਪਿੰਡ ਦਾ ਹੈ। ਉਹ ਉਸ ਨੂੰ ਦੱਸਦਾ ਹੈ ਕਿ ਤੂੰ ਉਹਨਾਂ ਦੇ ਘਰੇ ਚਲਾ ਜਾ। ਸੂਰਜ ਆਪਣੇ ਪਿਓ ਦੀ ਗੱਲ ਸੁਣ ਕੇ ਇਹ ਗੱਲ ਮੰਨਣ ਲਈ ਤਿਆਰ ਹੋ ਜਾਂਦਾ ਹੈ। ਜਿਵੇਂ ਹੀ ਸੂਰਜ ਮੰਜੇ ਤੋਂ ਖੜ੍ਹਾ ਹੁੰਦਾ ਹੈ ਤਾਂ ਕਿਰਨ ਦੀ ਮਾਂ ਉਹਦੇ ਕੋਲ ਆ ਜਾਂਦੀ ਹੈ। ਉਹ ਕਿਰਨ ਦੀ ਮਾਂ ਨੂੰ ਪੁੱਛਣ ਲੱਗਦਾ ਹੈ ਕਿ ਅਜੈਬ ਸਿੰਘ ਦਾ ਘਰ ਇਸ ਪਿੰਡ ਵਿੱਚ ਕਿੱਥੇ ਕੁ ਹੈ? ਮੈਂ ਰਾਤ ਨੂੰ ਆਪਣੇ ਘਰ ਨਹੀਂ ਜਾਣਾ ਚਾਹੁੰਦਾ, ਕਿਉਂਕਿ ਰਸਤਾ ਬਹੁਤ ਸੁੰਨਾ ਹੈ। ਅਜੈਬ ਸਿੰਘ ਮੇਰੇ ਪਿਤਾ ਜੀ ਦੇ ਜਾਣਕਾਰ ਹਨ, ਇਸ ਲਈ ਮੈਂ ਉਹਨਾਂ ਦੇ ਘਰ ਰੁਕਣ ਦਾ ਫੈਸਲਾ ਕੀਤਾ ਹੈ। ਕਿਰਨ ਦੀ ਮਾਂ ਉਸ ਨੂੰ ਦੱਸਦੀ ਹੈ ਕਿ ਉਹਨਾਂ ਦਾ ਘਰ ਥੋੜ੍ਹੀ ਜਿਹੀ ਦੂਰ ਹੈ, ਅੱਗੇ ਜਾ ਕੇ ਹੈ। ਕਿਰਨ ਦੀ ਮਾਂ ਉਹਨੂੰ ਕਹਿੰਦੀ ਹੈ ਕਿ ਜੇ ਤੂੰ ਰੁਕਣਾ ਹੀ ਹੈ ਤਾਂ ਸਾਡੇ ਘਰ ਵੀ ਰੁਕ ਸਕਦਾ ਹੈ, ਇੱਥੇ ਤੈਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਅਸੀਂ ਦੋਨੇ ਹੀ ਘਰ ਵਿੱਚ ਰਹਿੰਦੇ ਹਾਂ, ਜਿਹੋ ਜਿਹੀ ਰੋਟੀ ਅਸੀਂ ਖਾਵਾਂਗੇ ਉਸੇ ਤਰ੍ਹਾਂ ਦੀ ਤੈਨੂੰ ਵੀ ਦੇ ਦੇਵਾਂਗੇ, ਤੂੰ ਆਰਾਮ ਨਾਲ ਇੱਥੇ ਰਾਤ ਬਿਤਾ ਸਕਦਾ ਹੈ। ਬਜ਼ੁਰਗ ਔਰਤ ਦੀ ਇਹ ਗੱਲ ਸੁਣ ਕੇ ਸੂਰਜ ਉਹਨਾਂ ਦੇ ਘਰ ਰੁਕਣ ਲਈ ਤਿਆਰ ਹੋ ਜਾਂਦਾ ਹੈ। ਉਹ ਉੱਥੇ ਰੁਕਦਾ ਹੈ। ਰਾਤ ਨੂੰ ਜਦੋਂ ਸੂਰਜ ਉਹਨਾਂ ਦੇ ਕੋਲ ਬੈਠਾ ਰੋਟੀ ਖਾ ਰਿਹਾ ਸੀ ਤਾਂ ਉਹ ਬਜ਼ੁਰਗ ਔਰਤ ਨਾਲ ਗੱਲਾਂ ਕਰਨ ਲੱਗਦਾ ਹੈ। ਉਹ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਸੀ ਕਿ ਸਾਡੇ ਘਰੇ ਕੋਈ ਨਹੀਂ ਆਉਂਦਾ? ਇਹ ਸੁਣ ਕੇ ਬਜ਼ੁਰਗ ਔਰਤ ਉਹਨੂੰ ਕਹਿੰਦੀ ਹੈ ਕਿ ਅਸਲ ਵਿੱਚ ਪੁੱਤ ਸਾਡਾ ਇਸ ਦੁਨੀਆ ਵਿੱਚ ਕੋਈ ਹੈ ਹੀ ਨਹੀਂ। ਉਹ ਦੱਸਦੀ ਹੈ ਕਿ ਮੇਰਾ ਕੋਈ ਪੁੱਤ ਨਹੀਂ ਸੀ, ਸਿਰਫ ਮੇਰੀ ਇੱਕ ਧੀ ਸੀ। ਮੈਂ ਆਪਣੀ ਧੀ ਦਾ ਵਿਆਹ ਕਰ ਦਿੱਤਾ, ਪਰ ਇਸ ਦਾ ਘਰ ਵਾਲਾ ਵੀ ਵਿਆਹ ਤੋਂ 1 ਸਾਲ ਬਾਅਦ ਹੀ ਚੱਲ ਵਸਿਆ। ਇਹ ਮੇਰੀ ਧੀ ਇਕੱਲੀ ਰਹਿ ਗਈ। ਸਹੁਰਿਆਂ ਨੇ ਕੁੜੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਇਹਦੇ ਪਿਓ ਦੀ ਮੌਤ ਤਾਂ ਕਾਫੀ ਟਾਈਮ ਪਹਿਲਾਂ ਹੀ ਹੋ ਗਈ ਸੀ। ਜਦੋਂ ਧੀ ਨੂੰ ਸਹੁਰਿਆਂ ਨੇ ਕੱਢ ਦਿੱਤਾ ਤਾਂ ਉਹ ਵੀ ਮੇਰੇ ਕੋਲ ਆ ਕੇ ਰਹਿਣ ਲੱਗ ਪਈ।
ਕਿਰਨ ਬਾਰੇ ਇਹ ਸਭ ਕੁਝ ਸੁਣ ਕੇ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਸਿਰਫ ਮੈਂ ਹੀ ਇਸ ਦੁਨੀਆ ਵਿੱਚ ਦੁਖੀ ਨਹੀਂ, ਹੋਰ ਵੀ ਬਹੁਤ ਲੋਕ ਨੇ ਜੋ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਂ ਰਹੇ ਨੇ। ਰੋਟੀ ਖਾ ਕੇ ਸੂਰਜ ਬੈਠਕ ਵਿੱਚ ਆ ਕੇ ਪੈ ਜਾਂਦਾ ਹੈ। ਉਹ ਸਾਰੀ ਰਾਤ ਕਿਰਨਾ ਅਤੇ ਉਸ ਬਜ਼ੁਰਗ ਔਰਤ ਦੇ ਬਾਰੇ ਵਿੱਚ ਹੀ ਸੋਚਦਾ ਰਹਿੰਦਾ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਸੂਰਜ ਆਪਣੇ ਕੋਲੋਂ 500 ਰੁਪਏ ਉਸ ਬਜ਼ੁਰਗ ਔਰਤ ਨੂੰ ਦੇਣ ਲੱਗਦਾ ਹੈ, ਪਰ ਉਹ ਬਜ਼ੁਰਗ ਔਰਤ ਪੈਸੇ ਲੈਣ ਤੋਂ ਇਨਕਾਰ ਕਰ ਦਿੰਦੀ ਹੈ। ਪਰ ਸੂਰਜ ਜ਼ਬਰਦਸਤੀ ਉਹ ਪੈਸੇ ਬਜ਼ੁਰਗ ਔਰਤ ਨੂੰ ਦੇ ਦਿੰਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਇਹ ਪੈਸੇ ਰੱਖ ਲਓ, ਘਰ ਦੇ ਖਰਚ ਵਿੱਚ ਤੁਹਾਡੇ ਕੰਮ ਆ ਜਾਣਗੇ। ਉਹ ਉੱਥੋਂ ਜਾਣ ਲੱਗਦਾ ਹੈ। ਉਹ ਉਸ ਬਜ਼ੁਰਗ ਔਰਤ ਨੂੰ ਕਹਿੰਦਾ ਹੈ ਕਿ ਤੁਸੀਂ ਜਦੋਂ ਵੀ ਸਾਡੇ ਪਿੰਡ ਵੱਲ ਆਏ ਤਾਂ ਮਿਲ ਕੇ ਜ਼ਰੂਰ ਜਾਇਓ। ਇਸ ਤੋਂ ਬਾਅਦ ਸੂਰਜ ਆਪਣੇ ਘਰ ਪਹੁੰਚ ਜਾਂਦਾ ਹੈ, ਪਰ ਉਹਦੇ ਦਿਮਾਗ ਵਿੱਚ ਉਹ ਬਜ਼ੁਰਗ ਔਰਤ ਤੇ ਕਿਰਨਾਂ ਬਾਰੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਘਰ ਜਾ ਕੇ ਸੂਰਜ ਆਪਣੇ ਪਿਓ ਨੂੰ ਉਸ ਬਜ਼ੁਰਗ ਔਰਤ ਤੇ ਕਿਰਨਾਂ ਬਾਰੇ ਸਾਰਾ ਕੁਝ ਦੱਸਦਾ ਹੈ ਕਿ ਮੈਂ ਕਿਸ ਤਰ੍ਹਾਂ ਉਹਨਾਂ ਦੇ ਘਰ ਵਿੱਚ ਰਿਹਾ ਸੀ। ਇਸ ਤੋਂ ਬਾਅਦ 3-4 ਦਿਨ ਬੀਤ ਜਾਂਦੇ ਨੇ। 3-4 ਦਿਨਾਂ ਬਾਅਦ ਕਿਰਨਾ ਤੇ ਉਹਦੀ ਮਾਂ ਨੇ ਬਾਜ਼ਾਰ ਜਾਣਾ ਸੀ। ਸ਼ਹਿਰ ਜਾਣ ਵੇਲੇ ਰਸਤੇ ਵਿੱਚ ਹੀ ਸੂਰਜ ਦਾ ਪਿੰਡ ਆਉਂਦਾ ਹੈ। ਜਦੋਂ ਉਹ ਸ਼ਹਿਰ ਤੋਂ ਖਰੀਦਦਾਰੀ ਕਰਕੇ ਵਾਪਸ ਆ ਰਹੀਆਂ ਸਨ ਤਾਂ ਉਹਨਾਂ ਨੂੰ ਸੂਰਜ ਦਾ ਚੇਤਾ ਆਉਂਦਾ ਹੈ। ਉਹ ਸੂਰਜ ਨੂੰ ਮਿਲਣ ਦਾ ਫੈਸਲਾ ਕਰਦੀਆਂ ਹਨ। ਪੁੱਛਦੇ ਪੁਛਾਉਂਦੇ ਉਹ ਸੂਰਜ ਦੇ ਘਰ ਤੱਕ ਪਹੁੰਚ ਜਾਂਦੀਆਂ ਨੇ। ਜਦੋਂ ਉਹ ਸੂਰਜ ਦੇ ਘਰੇ ਜਾਂਦੀਆਂ ਨੇ, ਉਸ ਸਮੇਂ ਸੂਰਜ ਆਪਣੇ ਪਸ਼ੂਆਂ ਨੂੰ ਸੰਭਾਲ ਰਿਹਾ ਸੀ। ਜਿਵੇਂ ਹੀ ਉਹ ਕਿਰਨਾ ਅਤੇ ਉਹਦੀ ਮਾਂ ਨੂੰ ਆਪਣੇ ਘਰੇ ਆਉਂਦੀਆਂ ਹੋਈਆਂ ਨੂੰ ਦੇਖਦਾ ਹੈ ਤਾਂ ਬਹੁਤ ਖੁਸ਼ ਹੋ ਜਾਂਦਾ ਹੈ। ਉਹ ਚੰਗੀ ਤਰ੍ਹਾਂ ਉਹਨਾਂ ਦਾ ਸਵਾਗਤ ਕਰਦਾ ਹੈ। ਉੱਥੇ ਹੀ ਸੂਰਜ ਦੇ ਮਾਂ-ਪਿਓ ਵੀ ਸਨ। ਜਦੋਂ ਉਹ ਸੂਰਜ ਨੂੰ ਪੁੱਛਦੇ ਨੇ ਕਿ ਇਹ ਕੌਣ ਹੈ, ਤਾਂ ਉਹ ਇਹ ਦੱਸਦਾ ਕਿ ਇਹ ਉਹੀ ਤਾਂ ਹਨ ਜਿਨ੍ਹਾਂ ਦੇ ਘਰੇ ਮੈਂ ਉਸ ਰਾਤ ਰੁਕਿਆ ਸੀ। ਇਹਨਾਂ ਨੇ ਮੇਰੀ ਚੰਗੀ ਖਾਤਰਦਾਰੀ ਕੀਤੀ ਸੀ। ਉਹ ਵੀ ਉਹਨਾਂ ਦੀ ਚੰਗੀ ਖਾਤਰਦਾਰੀ ਕਰਦਾ ਹੈ, ਉਹਨਾਂ ਨੂੰ ਰੁਕਣ ਲਈ ਕਹਿੰਦਾ ਹੈ। ਪਰ ਕਿਰਨ ਦੀ ਮਾਂ ਕਹਿੰਦੀ ਹੈ ਕਿ ਅਸੀਂ ਨਹੀਂ ਰੁਕ ਸਕਦੀਆਂ, ਕਿਉਂਕਿ ਘਰ ਵਿੱਚ ਕੋਈ ਵੀ ਨਹੀਂ ਹੈ ਤੇ ਪਸ਼ੂਆਂ ਨੂੰ ਹਰਾ ਚਾਰਾ ਵੀ ਪਾਉਣਾ ਹੈ। ਥੋੜ੍ਹਾ ਚਿਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਕਿਰਨਾ ਤੇ ਉਹਦੀ ਮਾਂ ਉੱਥੋਂ ਜਾਣ ਲੱਗਦੀਆਂ ਨੇ। ਪਰ ਕਿਰਨਾ ਦੀ ਮਾਂ ਸੂਰਜ ਨੂੰ ਕਹਿੰਦੀ ਹੈ ਕਿ ਪੁੱਤ, ਅਗਲੇ ਹਫ਼ਤੇ ਸਾਡੇ ਪਿੰਡ ਦੇ ਨੇੜੇ ਇੱਕ ਬਹੁਤ ਵੱਡਾ ਮੇਲਾ ਲੱਗੂਗਾ। ਜੇ ਤੂੰ ਮੇਲਾ ਦੇਖਣ ਆਵੇਂਗਾ ਤਾਂ ਸਾਨੂੰ ਬਹੁਤ ਚੰਗਾ ਲੱਗੇਗਾ, ਕਿਉਂਕਿ ਸਾਰੇ ਪਿੰਡ ਦੇ ਘਰਾਂ ਵਿੱਚ ਮੇਲਾ ਦੇਖਣ ਲਈ ਮਹਿਮਾਨ ਆਉਂਦੇ ਨੇ, ਪਰ ਸਾਡੇ ਘਰ ਕੋਈ ਨਹੀਂ ਆਉਂਦਾ। ਇਹ ਸੁਣ ਕੇ ਸੂਰਜ ਆਉਣ ਦੀ ਹਾਮੀ ਭਰ ਦਿੰਦਾ ਹੈ ਤੇ ਕਹਿੰਦਾ ਕਿ ਮੈਂ ਜ਼ਰੂਰ ਆਊਂਗਾ। ਫਿਰ ਕਿਰਨਾ ਤੇ ਉਹਦੀ ਮਾਂ ਉੱਥੋਂ ਚਲੀਆਂ ਜਾਂਦੀਆਂ ਹਨ। ਉਹਨਾਂ ਦੇ ਜਾਣ ਤੋਂ ਬਾਅਦ ਸੂਰਜ ਦੇ ਮਾਂ-ਪਿਓ ਸੂਰਜ ਤੋਂ ਕਿਰਨਾ ਬਾਰੇ ਪੁੱਛਦੇ ਨੇ। ਸੂਰਜ ਕਿਰਨਾ ਦੀ ਪਿਛਲੀ ਜ਼ਿੰਦਗੀ ਬਾਰੇ ਉਹਨਾਂ ਨੂੰ ਸਭ ਕੁਝ ਦੱਸ ਦਿੰਦਾ ਹੈ। ਉਹ ਇਹ ਵੀ ਦੱਸਦਾ ਹੈ ਕਿ ਇਹ ਬਹੁਤ ਚੰਗੀ ਤੇ ਸਿਆਣੀ ਕੁੜੀ ਹੈ।
ਘਰ ਦੇ ਕਿਰਨਾ ਬਾਰੇ ਸੋਚ ਕੇ ਸੂਰਜ ਨਾਲ ਉਹਦੇ ਵਿਆਹ ਦੀ ਗੱਲ ਕਰਦੇ ਨੇ। ਕਹਿੰਦੇ ਨੇ ਕਿ ਜੇ ਤੈਨੂੰ ਕਿਰਨਾ ਪਸੰਦ ਹੈ ਤਾਂ ਅਸੀਂ ਉਸ ਨਾਲ ਤੇਰਾ ਵਿਆਹ ਕਰਵਾ ਲੈਂਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ। ਸੂਰਜ ਕਹਿਣ ਲੱਗਦਾ ਕਿ ਮੈਨੂੰ ਵੀ ਕਿਰਨਾ ਬਹੁਤ ਚੰਗੀ ਲੱਗਦੀ ਹੈ, ਪਰ ਮੈਨੂੰ ਇਹ ਡਰ ਹੈ ਕਿ ਕਿਤੇ ਉਹਦੇ ਘਰ ਦੇ ਇਸ ਗੱਲ ਦਾ ਕੋਈ ਗਲਤ ਮਤਲਬ ਨਾ ਕੱਢ ਲੈਣ। ਸੂਰਜ ਦਾ ਪਿਓ ਆਪਣੇ ਦੋਸਤ ਨਾਲ ਗੱਲ ਕਰਨ ਬਾਰੇ ਕਹਿੰਦਾ, ਪਰ ਸੂਰਜ ਮਨ੍ਹਾ ਕਰ ਦਿੰਦਾ। ਉਹ ਕਹਿੰਦਾ ਕਿ ਨਹੀਂ, ਪਹਿਲਾਂ ਮੈਂ ਆਪ ਹੀ ਇਸ ਬਾਰੇ ਉਹਨਾਂ ਨਾਲ ਗੱਲ ਕਰਾਂਗਾ। ਮੈਂ ਇਹ ਜਾਣਨਾ ਚਾਹੁੰਦਾ ਕਿ ਕਿਰਨਾ ਵੀ ਮੈਨੂੰ ਪਸੰਦ ਕਰਦੀ ਹੈ ਜਾਂ ਨਹੀਂ। ਉਸ ਤੋਂ ਬਾਅਦ ਹੀ ਆਪਾਂ ਰਿਸ਼ਤੇ ਦੀ ਗੱਲ ਕਰਾਂਗੇ। ਫਿਰ ਤੁਸੀਂ ਆਪਣੇ ਦੋਸਤ ਨਾਲ ਉਹਨਾਂ ਦੇ ਘਰ ਵਿਆਹ ਦੀ ਗੱਲ ਕਰ ਸਕਦੇ ਹੋ। ਇਹ ਕਹਿ ਕੇ ਸੂਰਜ ਇੱਕ ਵਾਰੀ ਤਾਂ ਇਸ ਗੱਲ ਨੂੰ ਟਾਲ ਦਿੰਦਾ। ਇਸੇ ਤਰ੍ਹਾਂ ਇੱਕ ਹਫ਼ਤਾ ਬੀਤ ਜਾਂਦਾ। ਸੂਰਜ ਮੇਲਾ ਦੇਖਣ ਲਈ ਚੰਗੀ ਤਰ੍ਹਾਂ ਤਿਆਰ ਹੋ ਕੇ ਉਹਨਾਂ ਦੇ ਘਰ ਪਹੁੰਚ ਜਾਂਦਾ। ਸ਼ਾਮ ਨੂੰ ਸੂਰਜ ਕਿਰਨਾ ਅਤੇ ਉਹਦੀ ਮਾਂ ਨਾਲ ਮੇਲਾ ਦੇਖਣ ਜਾਂਦਾ ਹੈ। ਮੇਲੇ ਵਿੱਚ ਉਹ ਉਹਨਾਂ ਦਾ ਬਹੁਤ ਧਿਆਨ ਰੱਖਦਾ ਹੈ। ਇਹ ਦੇਖ ਕੇ ਕਿਰਨਾ ਨੂੰ ਵੀ ਸੂਰਜ ਪਸੰਦ ਆਉਣ ਲੱਗਦਾ ਹੈ। ਮੇਲਾ ਦੇਖਣ ਤੋਂ ਬਾਅਦ ਉਹ ਘਰ ਆ ਜਾਂਦੇ ਨੇ। ਘਰ ਆ ਕੇ ਸੂਰਜ ਇਸੇ ਮੌਕੇ ਵਿੱਚ ਹੁੰਦਾ ਹੈ ਕਿ ਕਦੋਂ ਉਹ ਕਿਰਨਾ ਨਾਲ ਇਸ ਬਾਰੇ ਗੱਲ ਕਰੇ। ਉਸ ਨੂੰ ਇਹ ਮੌਕਾ ਮਿਲ ਵੀ ਜਾਂਦਾ ਹੈ। ਜਦੋਂ ਕਿਰਨਾ ਗੁਆਂਢੀਆਂ ਦੇ ਘਰ ਜਾਣ ਲਈ ਘਰ ਤੋਂ ਬਾਹਰ ਜਾਣ ਵਾਲੀ ਹੁੰਦੀ ਹੈ ਤਾਂ ਉਹ ਉਸ ਨੂੰ ਰੋਕ ਲੈਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਮੈਨੂੰ ਗੱਲ ਘੁਮਾ ਫਿਰਾ ਕੇ ਕਰਨ ਦੀ ਆਦਤ ਨਹੀਂ, ਮੈਂ ਸਿੱਧੀ ਗੱਲ ਕਰਦਾ। ਉਹ ਕਹਿੰਦਾ ਹੈ ਕਿ ਆਪਾਂ ਇੱਕ ਦੂਜੇ ਬਾਰੇ ਬਹੁਤ ਥੋੜ੍ਹਾ ਤਾਂ ਜਾਣਦੇ ਹੀ ਹਾਂ। ਜਦੋਂ ਦਾ ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਸੰਦ ਕਰਨ ਲੱਗਿਆ। ਮੈਂ ਤਾਂ ਇਹ ਪੁੱਛਣਾ ਕਿ ਕੀ ਤੂੰ ਵੀ ਮੈਨੂੰ ਪਸੰਦ ਕਰਦੀ ਹੈ? ਇਹ ਸਭ ਕੁਝ ਸੁਣ ਕੇ ਕਿਰਨਾ ਬਿਨਾਂ ਕੁਝ ਕਹੇ ਹੀ ਸ਼ਰਮਾ ਕੇ ਉੱਥੋਂ ਚਲੀ ਜਾਂਦੀ ਹੈ। ਹੁਣ ਸੂਰਜ ਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਸੀ ਕਿ ਕਿਰਨਾ ਵੀ ਉਸਨੂੰ ਪਸੰਦ ਕਰਦੀ ਹੈ। ਉਹ ਰਾਤ ਨੂੰ ਆਰਾਮ ਕਰਨ ਲੱਗਦਾ ਹੈ ਤੇ ਅਗਲੇ ਦਿਨ ਜਿਵੇਂ ਹੀ ਉੱਥੋਂ ਜਾਣ ਵਾਲਾ ਹੁੰਦਾ ਹੈ, ਉਹ ਉਸ ਬਜ਼ੁਰਗ ਔਰਤ ਦੇ ਕੋਲੇ ਆਉਂਦਾ ਹੈ ਤੇ ਉਸਨੂੰ ਆ ਕੇ ਕਹਿਣ ਲੱਗਦਾ ਹੈ ਕਿ ਮਾਤਾ ਜੀ, ਕੀ ਤੁਸੀਂ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰਵਾਉਣਾ ਚਾਹੁੰਦੇ ਹੋ? ਇਹ ਸੁਣ ਕੇ ਇੱਕਦਮ ਕਿਰਨਾ ਦੀ ਮਾਂ ਹੈਰਾਨ ਹੋ ਜਾਂਦੀ ਹੈ ਤੇ ਸੋਚ ਵਿਚਾਰ ਕਰਨ ਲੱਗਦੀ ਹੈ। ਬਜ਼ੁਰਗ ਔਰਤ ਨੂੰ ਸੋਚਾਂ ਵਿੱਚ ਦੇਖ ਕੇ ਸੂਰਜ ਕਹਿਣ ਲੱਗਦਾ ਹੈ ਕਿ ਹਾਂ ਮਾਤਾ ਜੀ, ਮੈਂ ਤੁਹਾਡੀ ਧੀ ਨਾਲ ਆਪਣਾ ਵਿਆਹ ਕਰਵਾਉਣਾ ਚਾਹੁੰਦਾ। ਮੇਰੇ ਮਾਤਾ-ਪਿਤਾ ਨੂੰ ਵੀ ਕਿਰਨਾ ਬਹੁਤ ਪਸੰਦ ਆਈ ਸੀ। ਇਹ ਸੁਣ ਕੇ ਕਿਰਨਾ ਦੀ ਮਾਂ ਇੱਕ ਵਾਰ ਫੇਰ ਚੁੱਪ ਕਰ ਜਾਂਦੀ ਹੈ। ਸੂਰਜ ਉਸ ਨੂੰ ਦੁਬਾਰਾ ਪੁੱਛਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਤੁਹਾਡਾ ਫੈਸਲਾ ਮਨਜ਼ੂਰ ਹੋਵੇਗਾ। ਜੇ ਤੁਸੀਂ ਮਨ੍ਹਾ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਉਸ ਉੱਤੇ ਵੀ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਉਦੋਂ ਹੀ ਉਹ ਬਜ਼ੁਰਗ ਔਰਤ ਸੂਰਜ ਨੂੰ ਕਹਿਣ ਲੱਗਦੀ ਹੈ ਕਿ ਨਹੀਂ ਪੁੱਤ, ਇਹ ਤਾਂ ਬਹੁਤ ਚੰਗੀ ਗੱਲ ਹੈ। ਜੇ ਮੇਰੀ ਧੀ ਦਾ ਘਰ ਵਸ ਜੂਗਾ, ਇਸ ਤੋਂ ਵੱਧ ਖੁਸ਼ੀ ਮੇਰੇ ਲਈ ਹੋਰ ਕੀ ਹੋ ਸਕਦੀ ਹੈ। ਇਹ ਸਭ ਕੁਝ ਸੁਣ ਕੇ ਸੂਰਜ ਵੀ ਖੁਸ਼ ਹੋ ਜਾਂਦਾ ਹੈ। ਉਹ ਖੁਸ਼ੀ-ਖੁਸ਼ੀ ਉੱਥੋਂ ਵਾਪਸ ਆ ਜਾਂਦਾ ਹੈ। ਘਰ ਆ ਕੇ ਉਹ ਆਪਣੇ ਪਿਓ ਨੂੰ ਦੱਸਦਾ ਹੈ ਕਿ ਪਿਤਾ ਜੀ, ਮੈਂ ਉਸ ਕੁੜੀ ਕਿਰਨ ਨਾਲ ਵਿਆਹ ਕਰਵਾਉਣਾ ਚਾਹੁੰਦਾ ਤੇ ਉਹਨਾਂ ਨੂੰ ਵੀ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ। ਉਸ ਤੋਂ ਬਾਅਦ ਸੂਰਜ ਦਾ ਪਿਓ ਆਪਣੇ ਉਸ ਦੋਸਤ ਨੂੰ ਲੈ ਕੇ ਕਿਰਨਾਂ ਦੇ ਘਰੇ ਪਹੁੰਚਦਾ ਹੈ ਤੇ ਰਿਸ਼ਤੇ ਦੀ ਗੱਲ ਕਰਨ ਲੱਗਦਾ ਹੈ। ਜਦੋਂ ਪਿੰਡ ਵਿੱਚ ਇਹ ਪਤਾ ਲੱਗਦਾ ਹੈ ਕਿ ਕਿਰਨਾਂ ਲਈ ਇੱਕ ਵਧੀਆ ਖਾਂਦੇ ਪੀਂਦੇ ਘਰ ਦਾ ਰਿਸ਼ਤਾ ਆਇਆ ਤਾਂ ਲੋਕ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਦੀ ਹਾਲਤ ਚੰਗੀ ਨਹੀਂ ਸੀ। ਉਹ ਵਿਚਾਰੇ ਗਰੀਬੀ ਨਾਲ ਮਸਾਂ ਟਾਈਮ ਪਾਸ ਕਰ ਰਹੇ ਸਨ। ਦੋਨੇ ਪਰਿਵਾਰ ਮਿਲ ਕੇ ਇਹ ਰਿਸ਼ਤਾ ਤੈਅ ਕਰ ਦਿੰਦੇ ਨੇ ਤੇ ਥੋੜ੍ਹੇ ਟਾਈਮ ਬਾਅਦ ਹੀ ਬੜੇ ਧੂਮ-ਧਾਮ ਨਾਲ ਦੋਹਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਕਿਰਨ ਸੂਰਜ ਦੇ ਘਰ ਆ ਕੇ ਉਹਦੇ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਲੈਂਦੀ ਹੈ, ਉਹਦੇ ਪਰਿਵਾਰ ਦੀ ਬਹੁਤ ਧਿਆਨ ਰੱਖਦੀ ਹੈ, ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਦੀ ਹੈ। ਹੁਣ ਉਹਨਾਂ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਸੀ। ਉਹਨਾਂ ਦੇ ਘਰੇ ਇੱਕ ਪੁੱਤ ਨੇ ਵੀ ਜਨਮ ਲੈ ਲਿਆ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਹੋਰ ਦਿਲ ਛੂਹ ਲੈਣ ਵਾਲੀ ਕਹਾਣੀ ਨਾਲ। ਸਾਡੇ ਨਾਲ ਜੁੜੇ ਰਹੋ ਜੀ।